ਹਾਂਜੀ, ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਲਾਲੀ ਬਟਾਲੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਵੀਡੀਓ ਬਣਾਉਣ ਦਾ ਮਕਸਦ ਸੀਗਾ ਕਿ ਅਸੀਂ ਪਿੰਡਾਂ ਤੋਂ ਉੱਠ ਕੇ ਆਏ ਹਾਂ ਤੇ ਪਿੰਡ ਵਾਕਿਆ ਹੀ ਪਿੰਡ ਹੀ ਹੁੰਦੇ ਆ, ਸਵਰਗ ਹੀ ਹੁੰਦੇ ਆ। ਆਪਣਾ ਪਿੰਡ ਛੱਡੇ ਨੂੰ ਤਾਂ 24 ਸਾਲ ਹੋ ਗਏ ਆ। ਤੁਹਾਨੂੰ ਅੱਜ ਜਰਮਨ ਦਾ ਇੱਕ ਪਿੰਡ ਦਿਖਾਉਂਦੇ ਆ ਤੇ ਕਿੰਨਾ ਸ਼ਾਂਤੀ ਤੇ ਸ਼ਹਿਰ ਨੂੰ ਵੀ ਮਾਤ ਪਾਉਂਦਾ। ਸ਼ਹਿਰ ਨੂੰ ਮਾਤ ਇਸ ਕਰਕੇ ਕਿ ਬਾਈ ਆਹ ਦੇਖੋ, ਬੱਸ ਚਾਹੇ ਆਉਂਦੀ ਚਾਹੇ ਨਹੀਂ ਆਉਂਦੀ, ਬੱਸ ਸਟੈਂਡ ਹੈ। ਤੇ 100 ਸਾਲ, 200 ਸਾਲ, ਜ਼ਿਆਦਾ ਹੀ 1000 ਸਾਲ ਪੁਰਾਣੀ ਪਿੰਡ ਦੇ ਵਿੱਚ ਚਰਚ ਆ। ਪੱਕੀਆਂ ਸੜਕਾਂ, ਬਿਜਲੀ ਆਉਣ ਡਈ ਆ, ਪੁਰਾਣੇ ਜ਼ਮਾਨੇ ਦੇ ਘਰ ਆ। ਤੇ ਵਲੌਗ ਤੁਹਾਨੂੰ ਦਿਖਾਉਂਦੇ ਆ, ਕਹਿੰਦੇ ਨਵੀਂ 9 ਦਿਨ, ਪੁਰਾਣੀ 100 ਦਿਨ। ਉਹ ਪਿੱਛੇ ਘਰ ਆ। ਮੇਮਾਂ ਜਾਂਦੀਆਂ ਨਾ ਸਾਈਕਲਾਂ ਤੇ, ਤੇ ਆਜ਼ਾਦੀ ਆ ਬਾਈ ਇੱਥੇ, ਕਿਸੇ ਨੇ ਕਿਸੇ ਕੁੜੀ ਨੂੰ ਕੁਛ ਨਹੀਂ ਕਹਿਣਾ, ਕੋਈ ਇੱਥੇ ਬਲਾਤਕਾਰ ਨਹੀਂ, ਕੋਈ ਇੱਥੇ ਲੜਾਈ ਝਗੜਾ ਨਹੀਂ ਤੇ ਕੋਈ ਲੈਣਾ ਦੇਣਾ ਨਹੀਂ। ਤੇ ਵੀਡੀਓ ਤੁਹਾਨੂੰ ਮੈਨੂੰ ਆਸ ਹੈ ਕਿ ਬੜੀ ਪਸੰਦ ਆਊਗੀ। ਵੀਡੀਓ ਬਣਾਉਣ ਦਾ ਮਕਸਦ ਤੁਹਾਨੂੰ ਹੁਣ ਦਿਖਾਉਂਦੇ ਆ। ਪਿੰਡ ਦੇ ਵਿੱਚ ਆਏ ਆ ਤੇ ਆਹ ਵੇਖੋ, ਪਿੰਡ ਦੇ ਵਿੱਚ ਪਲਾਨ ਲੱਗਾ। ਉਹ ਨੀਲੇ ਰੰਗ ਦੀ ਨਹਿਰ ਚੱਲਣ ਡਈ ਆ ਤੇ ਆਹ ਪਿੰਡ ਆ ਤੇ ਉਹ ਘਰ ਨੇ। ਤੇ ਆਹ ਵੇਖੋ ਕਿੰਨਾ ਪੁਰਾਣਾ ਘਰ ਆ, ਜਰਮਨ ਦਾ ਝੰਡਾ ਲੱਗਾ। ਤੇ ਚਰਚ ਤੁਹਾਨੂੰ ਦਿਖਾਉਂਦੇ ਆ ਬਾਬਿਓ। ਆਓ ਦੇਖੋ, ਇਸ ਟਾਈਮ ਰਾਤ ਦੇ 8 ਵਜੇ ਆ। ਇੱਕ ਤੁਹਾਨੂੰ ਹੋਰ ਇੱਥੇ ਗੱਲ ਦੱਸਣੀ ਸੀ ਕਿ ਜਿਹੜੀਆਂ ਸਕੰਡੇਨੇਵੀ ਕੰਟਰੀਆਂ ਨਾ ਪੰਜ, ਉੱਥੇ ਇਸ ਟਾਈਮ ਦਿਨ ਹੀ ਰਹਿਣਾ ਵਾ, ਸ਼ਾਮਾਂ ਹੀ ਪੈਣੀਆਂ, ਰਾਤ ਨਹੀਂ ਹੋਣੀ। ਤੇ ਮੈਂ ਉਹ ਵੀ ਘੁੰਮ ਕੇ ਵੇਖੀਆਂ ਸੀਗੀਆਂ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕਿ 8 ਵੱਜ ਗਏ ਆ। 8 ਵਜੇ ਕਿੰਨਾ ਹਨੇਰਾ ਹੋ ਜਾਂਦਾ ਤੇ ਹਾਲੇ ਪੂਰਾ ਦਿਨ ਆ। ਆਹ ਜਾਂਦੇ ਮੋਟਰਸਾਈਕਲ, ਸਕੂਟਰ। ਤੇ ਆਹ ਦੇਖੋ ਚਰਚ ਕਿੰਨੀ ਪੁਰਾਣੀ ਆ। ਵੇਖੋ, ਸਾਡੇ ਕਈ ਗੁਰਦੁਆਰੇ ਪੁਰਾਣੇ ਢਾਹ ਕੇ ਉਹਨੂੰ ਨਵੇਂ ਡਿਜ਼ਾਈਨਾਂ ਨਾਲ ਬਣਾਇਆ ਜਾ ਰਿਹਾ, ਪਰ ਉਹਦਾ ਫਾਇਦਾ ਕੀ ਆ? ਜਿਹੜੀ ਸਾਡੀ ਆਸਥਾ ਵਾ ਗੁਰੂਆਂ ਨਾਲ ਜੁੜੀ ਆ, ਪੁਰਾਣੇ ਇਤਿਹਾਸ ਨਾਲ ਜੁੜੀ ਆ, ਨਵੇਂ ਨਾਲ ਕੋਈ ਫਾਇਦਾ ਹੀ ਨਹੀਂ ਗਾ, ਨਵੇਂ ਦਾ ਕੀ ਵੇਖਣਾ। ਆਹ ਦੇਖੋ ਪੁਰਾਣੇ ਕਲਚਰ ਦਾ ਘਰ। ਤੇ ਹੁਣ ਤੁਹਾਨੂੰ ਸਾਰਾ ਦਿਖਾਉਂਦੇ ਆ ਆਲੇ ਦੁਆਲੇ ਚੱਲ ਕੇ। ਆਹ ਨੌਜਵਾਨ ਹੱਟੇ ਕੱਟੇ, ਕੋਈ ਉਹ ਨਸ਼ਾ ਨਹੀਂ ਖਾਂਦੇ, ਕੋਈ ਉਹ ਲੜਾਈ ਝਗੜਾ ਨਹੀਂ ਕਰਦੇ ਤੇ ਕੋਈ ਰੌਲਾ ਗੋਲਾ ਨਹੀਂ। ਆਹ ਵੇਖੋ, ਗੋਰੀ ਪੋਸਟ ਲੈਣ ਆਈ ਆ, ਚਿੱਠੀ ਪਾਉਣ ਆਈ ਆ। ਆਹ ਸੁੱਖ ਸਹੂਲਤਾਂ ਵਾ ਪਿੰਡਾਂ 'ਚ, ਇਹਨੂੰ ਸਵਰਗ ਕਹਿੰਦੇ ਆ ਜਰਮਨ ਨੂੰ। ਪੋਸਟ ਪਾ ਕੇ ਗਾਂਹ ਗਈ ਆ। ਤੇ ਵੇਖਿਓ ਉੱਧਰ, ਆਹ ਪੋਸਟ ਆ, ਇਹ DHL ਪਾ ਕੇ ਗਾਂਹ ਗਈ ਆ, ਅੱਗੇ ਚੱਲ ਜਾਣੀ ਆ। ਹੈ ਨਾ ਬੱਲੇ ਬੱਲੇ ਜਰਮਨ। ਚਲੋ ਫਿਰ ਹੁਣ ਤੁਹਾਨੂੰ ਸੈਰ ਕਰਾਈਏ ਦੁਨੀਆਦਾਰੀ ਦੀ। ਤੇ ਆਹ ਦੇਖੋ ਤੁਸੀਂ, ਜਿਹੜੀ ਮੈਂ ਚਰਚ ਦੀ ਗੱਲ ਕੀਤੀ ਕਿ ਹਜ਼ਾਰਾਂ ਸਾਲ ਪੁਰਾਣੀ, ਹੁਣ ਤੇ ਉਹ ਜੋ ਇਹਨੂੰ ਮਟੀਰੀਅਲ ਲੱਗਾ, ਜੋ ਇਹਨੂੰ ਸੀਮਟ ਸਾਮਟ ਲੱਗਾ, ਉਹ ਤੇ ਹੁਣ ਦੇ ਜ਼ਮਾਨੇ ਦਾ ਹੈ ਹੀ ਨਹੀਂ ਗਾ। ਆਹ ਦੇਖੋ ਕਿੰਨੀ ਪੁਰਾਣੀ ਆ, ਕੰਧਾਂ ਕਿੰਨੀਆਂ ਪੁਰਾਣੀਆਂ। ਤੇ ਆਹ ਦੇਖੋ, ਆਹ ਦਾ ਐਂਟਰੀ ਗੇਟ ਆ।
ਹੁਣ ਤੁਹਾਨੂੰ ਐਦਾਂ ਹੀ ਚੱਲਦਿਆਂ ਚੱਲਦਿਆਂ ਦਿਖਾਉਣਾ ਵਾ ਕਿ ਪੁਰਾਣੇ ਘਰ ਆ। ਆਹ ਵੇਖੋ ਬੱਸ ਸਟੈਂਡ ਕਿੰਨਾ ਪੁਰਾਣਾ ਤੇ ਕਿੰਨਾ ਸੋਹਣਾ। ਕੋਈ ਜੀਅ ਪਰਿੰਦਾ ਨਹੀਂ ਤੁਹਾਨੂੰ ਨਜ਼ਰ ਆਊਗਾ। ਗਰਮੀਆਂ ਵਾ, ਗੋਰੇ ਆਪਣੇ ਆਪਣੇ ਘਰਾਂ 'ਚ ਵੜੇ ਨੇ। ਤੇ ਇੱਥੇ ਇੱਕ ਮੈਂ ਘਰ ਵੇਖ ਕੇ ਗਿਆ, ਬੜਾ ਪੁਰਾਣਾ, ਉਹਨੂੰ ਢਾਇਆ ਨਹੀਂ ਗਾ ਤੇ ਉਹਨੂੰ ਉੱਦਾਂ ਹੀ ਉਹਦੇ ਛੱਤ ਪਾਉਣ ਡੇ। ਆਹ ਘਰ ਆ, ਆਹ ਦੇਖੋ ਸਾਰਾ ਲੱਕੜਾਂ ਰਹਿ ਗਈਆਂ ਤੇ ਉਹਨੂੰ ਛੱਤ ਪਾਉਣ ਡੇ ਆ। ਦੇਖੋ ਥੱਲੇ ਕਰਕੇ। ਆਹ ਦੇਖੋ ਪੁਰਾਣੀਆਂ ਲੱਕੜ ਦੀਆਂ ਬਣੀਆਂ ਬਿਲਡਿੰਗਾਂ। ਇਹ ਜਵਾਨ ਕੀ ਕਰਦੇ ਆ ਵੀ ਆਪਣੇ ਬਾਲੇ ਪਾਉਂਦੇ ਸੀ ਉੱਤੇ, ਤੇ ਇਹ ਰੱਬ ਤੁਹਾਡਾ ਭਲਾ ਕਰੇ, ਛੱਤਾਂ 'ਚ ਸ਼ਤੀਰੀਆਂ ਪਾ ਦਿੰਦੇ ਆ। ਵੇਖੋ ਸੜਕਾਂ ਪੱਕੀਆਂ, ਕੌਣ ਕਹੂ ਯਾਰ ਇਹ ਪਿੰਡ ਨੇ, ਇਹ ਸਾਰੇ ਸ਼ਹਿਰਾਂ ਨੂੰ ਮਾਤ ਪਾਉਂਦੇ ਆ। ਸ਼ਾਮ ਦਾ ਵੇਲਾ, ਕਹਿੰਦੇ ਨੇ ਜਦੋਂ ਸੂਰਜ ਡੁੱਬ ਜਾਂਦਾ ਪਰਦੇਸੀ ਰੋਂਦੇ ਨੇ, ਯਾਦਾਂ ਦੇ ਤੀਰ ਕੁੜੇ, ਚੰਨ ਜਾਂਦੇ ਚੀਰ ਕੁੜੇ, ਤੂੰ ਤੋਹਫੇ ਭੇਜੇ ਨਹੀਂ, ਹੈਲੋ, ਅਸੀਂ ਲਾਏ ਕਲੇਜੇ ਨਹੀਂ। ਇਹ ਪਰਦੇਸੀਆਂ ਦੀਆਂ ਪਰਦੇਸੀਆਂ ਜਾਣਨ, ਪਰਦੇਸੀ ਜਾਣਨ ਕਿੱਦਾਂ ਦਿਨ ਕੱਟੀ ਦੇ ਆ। ਵੇਖੋ ਕਿੱਡੇ ਕਿੱਡੇ ਸੋਹਣੇ ਘਰ ਆ। ਸੂਰਜ ਦੀ ਲੋ ਬਹੁਤ ਪੈਣ ਡਈ ਆ। ਤੇ ਇਹ ਵੀ ਤੁਹਾਨੂੰ ਦਿਖਾਉਂਦੇ ਆ ਮਾਹੌਲ ਜਿਸ ਦਾ ਕਿ ਪਿੰਡੋਂ ਨਿਕਲਦਿਆਂ ਸਾਰ ਹੀ ਨਾ ਵੇਖਿਓ, ਕਣਕਾਂ ਦੇ ਖੇਤ ਆਉਣੇ ਆ। ਬਹਿਣ ਵਾਸਤੇ ਉਹਨਾਂ ਨੇ ਨਾ ਬਾਹਰ ਸਟੂਲ ਲਾਏ ਆ, ਕੋਈ ਬੀਅਰ ਪੀਵੇ, ਕੋਈ ਕੌਫੀ ਪੀਵੇ, ਕੋਈ ਕੁਛ ਪੀਵੇ। ਆਖੋ ਪਿੰਡ ਖਤਮ ਹੋ ਗਿਆ, ਹੁਣ ਤੁਹਾਨੂੰ ਖੇਤ ਦਿਖਾਉਂਦੇ ਆ। ਵੇਖੋ ਆਹ ਕਣਕਾਂ ਚੱਲ ਪਈਆਂ ਇੱਧਰ, ਕਣਕਾਂ ਦੇ ਖੇਤ ਆ, ਉਹ ਉੱਤੇ ਕੋਈ ਹੋਰ ਚੀਜ਼ ਬੀਜਤੀ ਤੇ ਆਖ ਪਿੰਡ ਖਤਮ ਹੋ ਗਿਆ ਤੇ ਇੱਥੇ ਸਟੂਲ ਲਾਏ ਬਹਿਣ ਨੂੰ। ਆਹ ਵੇਖੋ ਕਿਆ ਕਿੱਦਾਂ ਦੀ ਵੀਡੀਓ ਲੱਗ ਰਹੀ, ਜ਼ਰੂਰ ਦੱਸਿਓ। ਆਹ ਦੇਖੋ ਹੁਣ ਆਹ ਸਭ ਕਣਕ ਪੱਕੀ ਆ ਕਈ। ਇਹ ਜੌਂ ਆ ਬਾਬਿਓ, ਇਹਦੀ ਬੀਅਰ ਬਣਨੀ ਆ। ਸੌਰੀ, ਇੱਥੇ ਮੈਂ ਝੂਠ ਨਹੀਂ ਮਾਰਨਾ, ਇਹ ਜੌਂ ਆ, ਇਹਦੀ ਬੀਅਰ ਬਣਨੀ ਆ। ਕਣਕ ਵੀ ਵੱਢਤੀ ਇਹਨਾਂ ਨੇ, ਸਰ੍ਹੋਂ ਵੀ ਵੱਢਤੀ ਆ। ਇਹੋ ਜਿਹੇ ਵਲੌਗ ਵੇਖਣ ਵਾਸਤੇ ਲਾਈਕ ਫੋਲੋ ਜ਼ਰੂਰ ਕਰੋ, ਹਨਾ। ਤੁਹਾਨੂੰ ਕਿਹੜੇ ਕਿਹੜੇ ਘੈਂਟ ਚੀਜ਼ਾਂ ਦਿਖਾਲਣ ਡੇ ਆ ਜਰਮਨ ਦੇ। ਲੱਖ ਵਾਰੀ ਕੋਈ ਅਮਰੀਕਾ ਰਹਿੰਦਾ, ਕੋਈ ਕੈਨੇਡਾ ਰਹਿੰਦਾ, ਕੋਈ ਕਿਤੇ ਰਹਿੰਦਾ, ਇੰਗਲੈਂਡ, ਪਰ ਯੂਰਪ ਵਿੱਚ ਜਿੰਨਾ ਕਹਿ ਸਕੀਏ, ਜਿੰਨੀ ਤਾਰੀਫ ਕੀਤੀ ਜਾਵੇ ਓਨੀ ਥੋੜ੍ਹੀ ਆ ਕਿ ਬਹੁਤ ਸੋਹਣਾ ਵਾ। ਦੇਖੋ ਜੰਗਲੀ ਰਸਤੇ, ਪੱਕੀਆਂ ਸੜਕਾਂ, ਹਰਿਆਲੀ ਹਰਿਆਲੀ ਆ। ਇਹ ਸਾਰੇ ਜਿੱਦਾਂ ਸਾਡੇ ਪਿੰਡ ਨਹੀਂ ਲਾਗੇ ਲਾਗੇ, ਜੀਤੋ ਸਰਜਾ, ਬਸਤੇ ਕੋਟ, ਡਵਾਲ, ਚੂਹੇ ਵਾਲ, ਬੱਗਾ, ਰਾਮਦਵਾਲੀ, ਇੱਦਾਂ ਪਿੰਡ ਨੇ ਇਹ। ਤੇ ਪਿੰਡਾਂ ਨੂੰ ਪੱਕੀਆਂ ਸੜਕਾਂ ਬਾਬਿਓ ਦਿੱਤੀਆਂ ਇਹਨਾਂ ਨੇ। ਆਹ ਦੇਖੋ ਕਿਆ ਨਜ਼ਾਰੇ ਆ ਨਾ, ਕਿਆ ਗੱਲਾਂ ਬਾਤਾਂ ਵਾ ਇਹਦੀਆਂ ਸੜਕਾਂ ਦੀਆਂ। ਆਹ ਇੱਕ ਹੋਰ ਪਿੰਡ ਆ ਗਿਆ, ਇਹਦਾ ਪਿੰਡ ਦਾ ਨਾਂ ਸੁਲੇਮਾਨ, ਜਰਮਨ ਦਾ ਇਹ ਪਿੰਡ ਆ। ਵੇਖੋ ਚਰਚ, ਬੜੇ ਬੜੇ ਪੁਰਾਣੇ ਪਿੰਡ, ਬੜੇ ਬੜੀਆਂ ਪੁਰਾਣੀਆਂ ਇਮਾਰਤਾਂ। ਆਏ ਹਾਏ ਹਾਏ, ਕਿਆ ਬਾਤਾਂ ਯਾਰ, ਖੂਬਸੂਰਤ ਨੇ ਚੀਜ਼ਾਂ ਇਹ, ਹਨਾ। ਧੁੱਪ ਵੀ ਪੈਂਦੀ ਆ ਤੇ ਠੰਡ ਵੀ ਪੈਂਦੀ ਆ। ਠੰਡਾਂ ਵਿੱਚ, ਬਰਫਾਂ ਵਿੱਚ ਤੇ ਬਹੁਤ ਬੁਰਾ ਹਾਲ ਆ। ਵੇਖੋ ਪੁਰਾਣੇ ਕਲਚਰ ਦੇ ਘਰ ਆ ਪਿੰਡ ਦੇ ਵਿੱਚ ਵੇਖ ਲਓ, ਆਹ ਫਿਰਨੀ ਤੇ ਅਗਲਿਆਂ ਨੇ ਬਣਾਇਆ ਬਹਿਣ ਨੂੰ ਤੇ ਨਾਲ ਰੁੱਖ ਲਾਏ। ਪੁਰਾਣੇ ਘਰਾਂ ਦੇ ਵਿੱਚ ਕਿੰਨੀ ਸਜਾਵਟ ਆ ਦੇਖੋ।
ਆਹ ਦੇਖੋ, ਤੇ ਤੁਹਾਨੂੰ ਇੱਥੇ ਹੁਣ ਚੱਲਦੇ ਫਿਰਦੇ ਟਰੈਕਟਰ ਵੀ ਦਿਖਾ ਲਾਂਗੇ ਬਾਬੇ, ਉਹ ਸਾਰਾ ਕੁਝ ਦਿਖਾ ਲਾਂਗੇ, ਟੈਨਸ਼ਨ ਨਾ ਲਓ। ਹੁਣ ਆਹ ਪਿੰਡ ਖਤਮ ਹੋਣ ਲੱਗਾ ਨਾ, ਵੇਖਿਓ ਇੱਧਰ। ਇਸ ਪਿੰਡ ਦੇ ਵਿੱਚ ਹੁਣ ਇੱਕ ਨਹਿਰ ਆਉਣੀ ਆ, ਵੇਖਿਓ। ਪੁਲ ਦੇ ਉੱਤੋਂ ਦੀ ਅਸੀਂ ਲੰਘਣਾ, ਉਹ ਬੜੀ ਖੂਬਸੂਰਤੀ ਬਿਆਨ ਕਰਦੀ ਆ। ਐ ਸੋਹਣੇ ਸੁਨੱਖੇ, ਜਦੋਂ ਨਾ ਪੁਰਾਣੇ ਬਜ਼ੁਰਗ ਫੋਟੋਆਂ ਲਵਾ ਕੇ।